ਸਤਿ ਸ਼੍ਰੀ ਅਕਾਲ ਦੋਸਤੋ, Ajit WebTV ਦੇਖ ਰਹੇ ਹੋ। ਅ, ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਪਿੰਡ ਮੰਡ ਖੇਤਰ ਜਿਹੜਾ ਪਿੰਡ ਮੁੰਡੀ ਚੋਲੀਆਂ ਉੱਥੇ ਮੌਜੂਦ ਹਾਂ, ਜਿੱਥੇ ਕਿ ਅ, ਮੈਡਮ ਗੁਰਮੀਤ ਕੌਰ ਦੇ ਜਿਹੜਾ ਵਾ ਜੱਜ ਬਣਨ ਦੀ ਖੁਸ਼ੀ ਦੇ ਵਿੱਚ ਆਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇੱਕ ਵਿਆਹ ਵਾਲਾ ਮਾਹੌਲ ਬਣਿਆ ਵਾ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਉਹ ਇਲਾਕਾ ਵਾ ਜਿੱਥੇ ਤੁਹਾਨੂੰ ਦੋਸਤੋ ਦੱਸ ਦਈਏ ਕਿ ਹੜ੍ਹ ਪ੍ਰਭਾਵਿਤ ਇਲਾਕਾ, ਜਿੱਥੇ ਕਿ ਸਭ ਤੋਂ ਜ਼ਿਆਦਾ ਜਿਹੜੇ ਆ ਘਰ ਡੁੱਬਣ ਵਾਲੇ, ਹਾਈ ਅਲਰਟ ਰਹਿਣ ਵਾਲੇ ਆ ਜਿਹੜੇ ਅ, ਘਰ ਜਾਂ ਏਰੀਆ, ਜਿੱਥੇ ਕਿ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਆ, ਪਰ ਫਿਰ ਵੀ ਇਸ ਅ, ਪਿੰਡ ਦੀ ਧੀ ਨੇ ਜਿਹੜਾ ਕਿ ਇਸ ਪਿੰਡ ਦਾ ਨਾਮ ਰੌਸ਼ਨ ਕੀਤਾ। ਅ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੇ ਵਿੱਚ ਜਿੱਥੇ ਕਿ ਇਸ ਟਾਈਮ ਟੈਂਟ ਲੱਗੇ ਹੋਏ ਆ ਤੇ ਖੁਸ਼ੀਆਂ ਦਾ ਅ, ਵਧਾਈਆਂ ਦੇਣ ਵਾਲਾ ਜਿਹੜਾ ਤਾਂਤਾ ਲੱਗਾ ਹੋਇਆ ਵਾ। ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਪਿੰਡ ਦੇ ਵੱਲੋਂ ਮਾਣ ਸਨਮਾਨ ਕੀਤਾ ਜਾ ਰਿਹਾ ਉਹਨਾਂ ਨੂੰ। ਅ, ਇਸ ਵਕਤ ਦੋਸਤੋ ਆਪਾਂ ਪਿੰਡ ਮੁੰਡੀ ਚੋਲੀਆਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅ, ਮੈਡਮ ਗੁਰਮੀਤ ਕੌਰ ਜਿਹੜੇ ਜੱਜ ਬਣ ਕੇ ਪਹਿਲੀ ਵਾਰ ਆਪਣੇ ਪਿੰਡ ਦੇ ਵਿੱਚ ਆਏ ਆ। ਜਿਸ ਪਿੰਡ ਦੇ ਵਿੱਚ ਉਹ ਪੜ੍ਹੇ ਆ, ਲਿਖੇ ਆ ਤੇ ਜਿਸ ਪਿੰਡ ਦੇ ਵਿੱਚ ਉਹ ਖੇਡੇ ਆ, ਅੱਜ ਉਸ ਗੁਰੂ ਘਰ ਦੇ ਵਿੱਚ ਮੌਜੂਦ ਨੇ ਜਿੱਥੋਂ ਉਹਨਾਂ ਨੇ ਸਿੱਖਿਆ ਲਈ ਆ ਤੇ ਅੱਜ ਜਿਹੜਾ ਉੱਚ ਪਦਵੀ ਨੂੰ ਹਾਸਲ ਕੀਤਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਭ ਤੋਂ ਪਹਿਲਾਂ ਮੈਨੂੰ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਮੈਡਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਐਡਾ ਵੱਡਾ ਇਸ ਇਲਾਕੇ ਲਈ ਜਿਹੜਾ ਖੁਸ਼ੀ ਦਾ ਸਮਾਂ ਵਾ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ ਤੁਹਾਡਾ। ਹਾਂਜੀ ਹਾਂਜੀ ਸਰ, ਬਹੁਤ ਖੁਸ਼ੀ ਹੋ ਰਹੀ ਹੈ ਸਾਰੇ ਐਕਚੁਅਲੀ ਨਾ ਗਲਾ ਖਰਾਬ ਹੈ ਥੋੜ੍ਹਾ।
ਜੀ।
ਹਾਂਜੀ ਹਾਂਜੀ ਸਰ, ਬਹੁਤ ਖੁਸ਼ੀ ਹੋ ਰਹੀ ਹੈ ਸਾਰੇ ਇਲਾਕੇ ਦਾ, ਸਾਰੇ ਪਿੰਡ ਦਾ, ਪਰਿਵਾਰ ਦਾ, ਸਾਰਿਆਂ ਦਾ ਜੋ ਵੀ ਅਹ, ਇੱਥੇ ਮੌਜੂਦ ਨੇ ਸਾਰਿਆਂ ਦਾ ਮੇਰੇ ਬਹੁਤ ਬਹੁਤ ਧੰਨਵਾਦ।
ਵਧੀਆ ਲੱਗ ਰਿਹਾ ਅੱਜ ਵਿਆਹ ਵਾਲਾ ਮਾਹੌਲ ਬਣਿਆ ਪਿਆ ਸਾਰੇ ਪਿੰਡ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਵਿਆਹ ਤੋਂ ਹੀ ਜ਼ਿਆਦਾ ਆਈ ਥਿੰਕ ਲੱਗ ਰਿਹਾ ਵਾ।
ਜੀ ਜੀ, ਕਿਉਂਕਿ ਸਾਰਿਆਂ ਦੇ ਚਾਅ ਜਿਹੜਾ ਦੇਖਣ ਨੂੰ ਅ, ਮਿਲ ਰਿਹਾ ਜੀ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ। ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਕਿ ਇੱਕ ਹੜ੍ਹ ਪੀੜਤ ਜਿਹੜਾ ਇਲਾਕਾ ਵਾ ਉਹਦੇ ਵਿੱਚ ਉੱਠ ਕੇ ਸਟੱਡੀ ਕਰਨੀ ਚਾਹੀਦੀ ਜਾਂ ਕਿੱਦਾਂ, ਕੁਝ ਮੈਸੇਜ ਦੇ ਦਿਓ।
ਹਾਂਜੀ ਹਾਂਜੀ, ਬਸ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਣਾ ਗੋਲ ਸੈੱਟ ਕਰੋ ਤੇ ਉਹਨੂੰ ਅਚੀਵ ਕਰਨ ਲਈ ਦਿਨ ਰਾਤ ਇੱਕ ਕਰ ਦਿਓ ਬਸ, ਤੇ ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ, ਬਸ ਆਪੇ ਪੂਰਾ ਹੋ ਜਾਂਦਾ ਜੀ।
ਜੀ।
ਹਾਂਜੀ।
ਅ, ਮੈਡਮ ਗੁਰਮੀਤ ਕੌਰ ਦੇ ਜਿਹੜੇ ਫਾਦਰ ਸਾਹਿਬ ਆ ਉਹ ਵੀ ਮੌਜੂਦ ਨੇ। ਅ, ਸਰ, ਸਵਾਗਤ ਹੈ ਤੁਹਾਡਾ।
ਹਾਂਜੀ, ਮੈਂ ਜਿਹੜੇ ਆਪਣੇ ਖੇਮ ਸਿੰਘ, ਮੇਰਾ ਜੀ ਖੇਮ ਸਿੰਘ ਮੇਰਾ ਨਾਂ।
ਕੀ ਨਾਂ ਕੀ ਤੁਹਾਡਾ ਜੀ? ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਬੇਟੀ ਨੇ ਅੱਜ ਇੱਕ ਪਦਵੀ ਹਾਸਲ ਕੀਤੀ ਆ, ਜੱਜ ਬਣ ਕੇ ਆਈ ਆ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਇਹ ਜਿਹੜੀ ਮੇਰੀ ਲੜਕੀ ਆ, ਪਹਿਲਾਂ ਪ੍ਰਾਇਮਰੀ ਸਕੂਲ ਦੇ ਵਿੱਚ ਪਹਿਲੇ ਨੰਬਰ ਤੇ Punjab ਦੇ ਵਿੱਚੋਂ ਆਈ ਤੇ ਫਿਰ ਦੂਸਰੇ ਨੰਬਰ ਤੇ ਆਪਣੇ ਮਿਡਲ ਸਕੂਲ ਦੇ ਵਿੱਚੋਂ ਹੀ ਟੌਪ ਕਰਕੇ ਗਈ ਆ। ਹਾਂਜੀ, ਤੇ ਮੈਂ ਕਹਿੰਦਾ ਵੀ ਜਿੰਨੇ ਵੀ ਆਪਣੇ ਇਹ ਬੱਚੇ ਆ ਨਾ, ਸਾਰੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਓ, ਕਿਉਂ ਸਰਕਾਰੀ ਸਕੂਲ ਦੇ ਵਿੱਚ ਵੀ ਵਿੱਦਿਆ ਮਿਲਦੀ ਹੈ।
ਜੀ।
ਇਹ ਨਹੀਂ ਮਿਲਦੀ, ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਜਦੋਂ ਆਪਣਾ ਆਪਣੇ ਇੱਥੋਂ ਅੱਠਵੀਂ ਅੱਠਵੀਂ ਪਾਸ ਕੇ ਕਰ ਕਰਕੇ ਗਈ ਆ, ਤੇ ਇਸ ਤੋਂ ਬਾਅਦ ਇੱਥੇ ਬਾਬੇ ਦਾ ਕਾਲਜ ਹੈਗਾ ਕਿਲੀ ਵਾਲੇ, ਇਹਨੇ ਪਲੱਸ ਟੂ ਕੀਤੀ।
ਜੀ।
ਉੱਥੋਂ ਪਲੱਸ ਟੂ ਕਰਕੇ ਫਿਰ ਆਪਣੇ ਗੁਰੂ ਨਾਨਕ ਖਾਲਸਾ ਕਾਲਜ ਹੈਗਾ ਸੁਲਤਾਨਪੁਰ,
ਜੀ।
ਉੱਥੇ ਇਹਨੇ ਬੀਏ ਕੀਤੀ। ਬੀਏ ਕਰਕੇ ਤੇ ਬੀਏ ਕਰਕੇ ਤੇ ਇਸ ਤੋਂ ਬਾਅਦ ਫਿਰ ਇਹ ਐਲਐਲ ਵੀ ਕਰਨ ਲੱਗੀ।
ਜੀ।
ਐਲਐਲਬੀ ਕਰਕੇ ਤਿੰਨ ਸਾਲ ਇਹਨੂੰ ਉੱਥੇ ਲੱਗੇ। ਉੱਥੇ ਵੀ ਇਹ ਖਾਲਸਾ ਕਾਲਜ ਯੂਨੀਵਰਸਿਟੀ ਸਰਕਾਰੀ ਵਿੱਚ ਹੀ ਕੀਤੀ।
ਜੀ।
ਉੱਥੋਂ ਕਰਕੇ ਫਿਰ ਇਹ- ਇਹ ਮੁੜ ਕੇ ਉੱਥੇ ਚੰਡੀਗੜ੍ਹ।
ਮੇਰਾ ਮੈਂ ਕਹਿਣਾ ਚਾਹਾਂਗੀ ਕਿ ਮੇਰੀ ਖੁਦ ਦੀ ਮਿਹਨਤ ਸੀ, ਸੈਲਫ ਸਟੱਡੀ ਸੀ, ਮੇਰੇ ਅਧਿਆਪਕਾਂ ਦਾ ਯੋਗਦਾਨ ਸੀ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ, ਮੇਰੇ ਪਰਿਵਾਰ ਦੀ ਸਪੋਰਟ ਸੀਗੀ ਤੇ ਸਾਰੇ ਰਿਸ਼ਤੇਦਾਰਾਂ ਦੀ, ਸਾਰਿਆਂ ਦਾ ਪਿਆਰ ਸੀ ਤੇ ਵਾ- ਸਭ ਤੋਂ ਵੱਡੀ ਗੱਲ ਵਾਹਿਗੁਰੂ ਦੀ ਮਿਹਰ ਸੀ ਜੋ ਮੈਂ ਇੱਥੋਂ ਤੱਕ ਪਹੁੰਚੀ ਹਾਂ।
ਜੀ। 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 ਬਿਲਕੁਲ, ਅ, ਕਿਉਂਕਿ ਏਡੀ ਉੱਚੀ ਪਦਵੀ ਤੇ ਜਾਣਾ, ਅ, ਜਿਹੜੇ ਮਾਸਟਰ ਆ ਤੁਹਾਡੇ ਇਲਾਕੇ ਦੇ ਇੱਥੋਂ ਦੇ ਜਿਹਨਾਂ ਤੋਂ ਤੁਸੀਂ ਪੜ੍ਹੇ ਹੋ ਸ਼ੁਰੂ ਤੋਂ ਲੈ ਕੇ, ਜਾਂ ਪਿੰਡ ਵਾਸੀ ਪੂਰਾ ਅ, ਸ਼ਲਾਘਾ ਕਰ ਰਹੇ ਆ ਕਿ ਵਧੀਆ ਕੰਮ ਕੀਤਾ?
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਖੁਸ਼ ਨੇ।
ਮਾਣ ਮਹਿਸੂਸ ਹੋ ਰਿਹਾ ਅੱਜ?
ਹਾਂਜੀ, ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਤੇ ਇੱਥੋਂ ਦੇ ਜੋ ਮੇਰੇ ਸਰਕਾਰੀ ਸਕੂਲ ਮਿਡਲ ਸਕੂਲ ਦੇ ਅਧਿਆਪਕ ਹੈ ਅ, ਸਰ ਕੁਲਵਿੰਦਰ ਸਿੰਘ ਜੀ, ਤੇ ਉਹਨਾਂ ਨੇ ਹੁਣ ਮਾਣ ਸਤਿਕਾਰ ਕੀਤਾ, ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ।
ਜੀ, ਮਾਸਟਰ ਜੀ ਮੌਜੂਦ ਆ। ਆਜੋ ਮਾਸਟਰ ਜੀ।
ਆਏ।
ਅ, ਮਾਸਟਰ ਜੀ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਕੋਲੋਂ ਇਹ ਜਿਹੜੇ ਮੈਡਮ ਜੱਜ ਬਣੇ ਆ ਤੇ ਇੱਥੋਂ ਪਿੰਡ ਦੇ ਵਿੱਚੋਂ ਜਿਹੜਾ ਪੜ੍ਹ ਕੇ ਗਿਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸਰ, ਕੀ ਕਹਿਣਾ ਚਾਹੋਗੇ, ਜਿਹੜੇ ਬੱਚੇ ਤੁਹਾਡੇ ਕੋਲੋਂ ਪੜ੍ਹ ਕੇ ਅੱਜ ਜਿਹੜਾ ਜੱਜ ਦੀ ਪਦਵੀ ਤੇ ਪਹੁੰਚੇ ਆ, ਕੀ ਕਹਿਣਾ ਚਾਹੋਗੇ ਇਹਨਾਂ ਵਾਸਤੇ?
ਦੇਖੋ ਜੀ, ਮੈਂ ਇਹਨਾਂ ਵਾਸਤੇ ਇਹ ਸ਼ਬਦ ਕਹਿਣਾ ਚਾਹੂੰਗਾ ਵੀ ਲੋਕ ਕਨਵੈਂਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਂਦੇ ਆ।
ਜੀ। ਜੀ।
ਕਨਵੈਂਟਾਂ ਦੇ ਡਾਕਟਰ ਨਹੀਂ ਬਣਦੇ, ਕਨਵੈਂਟਾਂ ਦੇ ਜੱਜ ਨਹੀਂ ਬਣਦੇ, ਸਰਕਾਰੀ ਸਕੂਲਾਂ ਦੇ ਬਣਦੇ ਆ।
ਜੀ।
ਕਨਵੈਂਟਾਂ 'ਚ ਜਿਹੜੇ ਬੱਚੇ ਪੜ੍ਹਦੇ ਅੱਜ ਕੱਲ੍ਹ ਸਾਡੇ ਦੁਆਬੇ 'ਚ ਇਹ ਆ, ਉਹ ਪਲੱਸ ਟੂ ਕਰਕੇ ਸਾਢੇ ਛੇ ਬੈਂਡ ਨੂੰ ਸਮਝਦੇ ਸਾਡੀ ਡਿਗਰੀ ਬਹੁਤ ਤਕੜੀ ਹੋ ਗਈ ਆ, ਉਹ ਬਾਹਰ ਨੂੰ ਭੱਜਦੇ ਆ। ਇਹ ਗੁੱਡੀ ਦੇ ਜੱਜ ਬਣਨਾ, ਮੈਨੂੰ ਤੇ ਇਹ ਆਸ ਵੱਜੂਗੀ ਸਾਡੇ ਪਿੰਡ ਦੀਆਂ ਗੁੱਡੀਆਂ ਬੱਚੇ ਹੋਰ ਵੀ ਇੱਥੋਂ ਦੇ ਜੱਜ ਬਣਨਗੇ, ਮਤਲਬ ਹੈਗਾ ਵਕੀਲ ਬਣਨਗੇ, ਚੰਗੀਆਂ ਚੰਗੀਆਂ ਪੋਸਟਾਂ ਤੇ ਬਣਨਗੇ। ਅੱਗੇ ਵੀ ਇੱਥੇ ਬੱਚੇ ਬਹੁਤ ਫੌਜ ਦੇ ਵਿੱਚ ਵੀ ਗਏ ਆ, ਪੁਲਿਸ ਵਿੱਚ ਵੀ ਗਏ ਆ। ਇਹ ਸਾਨੂੰ ਸਾਰੇ ਪਿੰਡ ਨੂੰ ਮਾਣ ਵਾਲੀ ਗੱਲ ਆ।
ਜੀ। ਅ, ਬਿਲਕੁਲ ਦੋਸਤੋ, ਜਿਸ ਤਰ੍ਹਾਂ ਮਾਸਟਰ ਜੀ ਨੇ ਦੱਸਿਆ ਕਿ ਜਿਹੜਾ ਇਲਾਕਾ ਵਾ ਹੜ੍ਹ ਪ੍ਰਭਾਵਿਤ ਇਲਾਕਾ ਵਾ, ਜਿੱਥੇ ਕਿ ਨੌ ਨੌ ਦਸ ਦਸ ਫੁੱਟ ਜਿਹੜਾ ਘਰਾਂ ਦੇ ਉੱਪਰ ਦੀ ਪਾਣੀ ਵਗਦਾ, ਜਿਨ੍ਹਾਂ ਸਕੂਲਾਂ ਦੇ ਵਿੱਚੋਂ ਦੀ ਇਹ ਬੱਚੇ ਪੜ੍ਹੇ ਆ। ਆ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਆ ਜਿਹੜੀ ਪਿੰਡ ਦੇ ਲੋਕ ਇਕੱਠੇ ਹੋਏ ਆ, ਇਸ ਵਕਤ ਇਸ ਬੇਟੀ ਦਾ ਜਿਹੜਾ ਵਾ ਮਾਣ ਵਧਾਉਣ ਵਾਸਤੇ ਇਕੱਠੇ ਹੋਏ ਆ, ਜਿਨ੍ਹਾਂ ਨੂੰ ਮਾਣ ਵਾ ਕਿ ਇਸ ਬੇਟੀ ਨੇ ਅ, ਜਿਹੜਾ ਵਾ ਪਿੰਡ ਦਾ ਨਾਮ ਉੱਚਾ ਕੀਤਾ ਵਾ।